ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਮਹਿਲਾ ਪੰਜਵਾਂ। ਚਿੰਤਾ ਮਨ ਕਰੁਣਾ ਮੈ ਰਹਾਉ। ਦੀਨ ਦਿਆਲਾ ਪਾਰ ਬ੍ਰਹਮ, ਜਾ ਕੈ ਸਿਮਰਨ ਸੁਖ ਪਾਏ। ਅਕਾਲ ਪੁਰਖ ਅਗਾਧ ਬੋਧ, ਸੁਣਤ ਜਸੋ ਕੋਟ ਅਘ ਖਏ। ਕਿਰਪਾ ਨਿਧ ਪ੍ਰਭ ਮਇਆ ਧਾ, ਨਾਨਕ ਹਰ ਹਰ ਨਾਮ ਲਏ। ਕਿਰਪਾ ਨਿਧ ਪ੍ਰਭ ਮਇਆ ਧਾ, ਨਾਨਕ ਹਰ ਹਰ ਨਾਮ ਲਏ। Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ Guru Granth Sahib ji ਦੇ Ang ਦੋ ਸੌ ਬਾਰਾਂ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਇਸ ਸ਼ਬਦ ਦੇ ਮੁੱਖ ਭਾਵ ਨੂੰ ਆਪ ਜੀ ਨੇ ਸਰਵਣ ਕੀਤਾ ਹੈ, ਚਿੰਤਾ ਮਨ ਕਰੁਣਾ ਮੈਂ ਰਹਾਉ। ਸਤਿਗੁਰੂ ਜੀ ਦੀ ਬਾਣੀ ਜੋ ਹੈ, ਵਿਦਵਾਨ ਸੱਜਣ ਇਸ ਗੱਲ ਦੇ ਵਿੱਚ ਸਹਿਮਤ ਹੈ, ਕਿਉਂਕਿ ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਜਿਸ ਵੇਲੇ ਅਸੀਂ ਪਾਠ ਕਰਦੇ ਹਾਂ, ਉਹਦੇ ਵਿੱਚ ਦੋ ਤਿੰਨ ਗੱਲਾਂ ਹੁੰਦੀਆਂ। ਇੱਕ ਹੁੰਦੀ ਹੈ ਪਾਠ ਦੀ ਸ਼ੁੱਧਤਾ, ਦੂਸਰਾ ਹੈ ਸਹੀ ਵਿਸ਼ਰਾਮ, ਤੀਸਰਾ ਹੈ ਅੱਖਰੀ ਅਰਥਾਂ ਦਾ ਗਿਆਨ। ਤੇ ਉਹਦਾ ਭਾਵ ਫਿਰ ਸਾਨੂੰ ਸ਼ਬਦ ਦਾ ਸਮਝ ਲੱਗਦਾ ਹੈ। ਹੁਣ ਸ਼ਬਦ ਆਪਾਂ ਕਈ ਵਾਰ ਪੜ੍ਹ ਸੁਣ ਲੈਂਦੇ ਹਾਂ। ਹੁਣ ਸ਼ਬਦ ਹੈ ਚਿੰਤਾ ਮਨ।
ਸਾਡੀਆਂ ਜਿਹੜੀਆਂ ਚਿਤਵਨੀਆਂ ਹਨ, ਸਾਡੀਆਂ ਜਿਹੜੀਆਂ ਇੱਛਾਵਾਂ ਹਨ, ਉਹਨਾਂ ਨੂੰ ਪੂਰਨ ਕਰਨ ਵਾਲਾ ਉਹ ਪਰਮੇਸ਼ਰ ਰਤਨ ਹੈ। ਮਣੀ ਦਾ ਇੱਥੇ ਅਰਥ ਹੈ ਰਤਨ। ਜਿਸ ਤਰ੍ਹਾਂ ਸ਼ਬਦ ਕਾਮਧੇਨ ਆਉਂਦਾ ਹੈ, ਸ਼ਬਦ ਪਾਰਜਾਤ ਹੈ। ਹਿੰਦੂ ਮਨੌਤ ਜਿਹੜੀ ਹੈ ਇਸ ਗੱਲਾਂ ਨੂੰ ਸਮਝਦੀ ਹੈ, ਉਹ ਕਦੇ ਉਹ ਉਹਦੇ ਕੋਲੋਂ ਮੰਗਦੇ, ਕਦੇ ਕਿਸੇ ਕੋਲੋਂ ਮੰਗਦੇ। ਮਹਾਰਾਜ ਨੇ ਆਖਿਆ ਕਿ ਤੂੰ ਹੀ ਇਹ ਪਰਮੇਸ਼ਰ ਮੇਰੇ ਵਾਸਤੇ ਸਭ ਕੁਝ ਹੈ। ਜਿਸ ਤਰ੍ਹਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ਬਦ ਆਉਂਦਾ ਹੈ ਨਾ, ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ। ਸਾਡੀਆਂ ਸਾਰੀਆਂ ਵਾਸ਼ਨਾਵਾਂ, ਸਾਡੀਆਂ ਸਾਰੀਆਂ ਇੱਛਾਵਾਂ ਪੂਰੀ ਕਰਨ ਵਾਲੀ, ਉਹਨਾਂ ਨੇ ਕਹਿ ਦਿੱਤਾ ਵੀ ਇੱਕ ਗਾਂ ਹੈ ਕਾਮ ਧੇਨ। ਮਹਾਰਾਜ ਕਹਿੰਦੇ ਨਹੀਂ, ਕਾਮ ਧੇਨ ਵੀ ਤਾਂ ਉਹਦੇ ਵੱਸ ਵਿੱਚ ਹੈ, ਉਹਨੇ ਪੈਦਾ ਕੀਤੀ ਹੈ, ਤੇ ਅਸੀਂ ਉਹਨੂੰ ਛੱਡ ਕੇ ਅਸੀਂ ਕਿਸੇ ਦੀ ਕਾਹਦੇ ਪੂਜਾ ਕਰੀਏ? ਮਹਾਰਾਜ ਕਹਿੰਦੇ ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਹਰੀ ਸਭ ਕੁਝ ਕਰਨ ਵਾਲਾ ਹੈ, ਜਾਂ ਕੇ ਵਸ ਹੈ ਕਾਮ ਧੇਨਾ। ਫਿਰ ਮਹਾਰਾਜ ਕਹਿੰਦੇ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਪਾਰ ਜਾਤ ਇਹ ਹਰ ਕੋ ਨਾਮ। ਉਹ ਕਹਿੰਦੇ ਦਰਖਤ ਦੀ ਪੂਜਾ ਕਰੋ ਵੀ ਭਾਈ ਤੁਹਾਨੂੰ ਸਭ ਕੁਝ ਮਿਲ ਜਾਏਗਾ, ਮਨੋਕਾਮਨਾ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਕੋਈ ਕਿਸੇ ਚੀਜ਼ ਨਾਲ ਜੋੜ ਦਿੱਤਾ ਗਿਆ, ਕਿਸੇ ਨਾਲ। ਮਹਾਰਾਜ ਕਹਿੰਦੇ ਮੇਰਾ ਪਰਮੇਸ਼ਰ ਹੀ ਚਿੰਤਾਮਣ ਹੈ। ਉਹ ਸਾਡੀਆਂ ਜਿਹੜੀਆਂ ਚਿਤਵਣੀਆਂ ਹਨ, ਸਾਡੀਆਂ ਇੱਛਾਵਾਂ ਜਿਹੜੀਆਂ ਹਨ, ਉਹਨਾਂ ਨੂੰ ਸੁਣਨ ਵਾਲਾ ਹੈ। ਅਸੀਂ ਜੋ ਵੀ ਮਨ ਦੇ ਵਿੱਚ ਚਿਤਵਦੇ ਹਾਂ, ਮਨ ਦੇ ਵਿੱਚ ਉਹਦੇ ਅੱਗੇ ਭਾਵਨਾ ਰੱਖਦੇ ਹਾਂ, ਜਿਹਨੂੰ ਆਪਾਂ ਪੜ੍ਹਦੇ ਨਾ, ਬਿਨ ਬੋਲਿਆਂ ਸਭ ਕੁਛ ਜਾਣਦਾ। ਉਹ ਬਿਨਾਂ ਬੋਲਿਆਂ ਹੀ ਪਰਮੇਸ਼ਰ ਜਿਹੜਾ ਹੈ ਸਾਡੀ ਭਾਵਨਾ ਨੂੰ ਸਮਝਦਾ ਹੈ। ਉਹ ਚਿੰਤਾਮਣ ਹੈ। ਕਰੁਣਾ, ਉਹ ਤਰਸ ਰੂਪ ਹੈ, ਤਰਸ ਕਰਦਾ ਸਾਡੇ ਤੇ। ਕਿੰਨਾ ਅਸੀਂ ਜੀਵਨ ਦੇ ਵਿੱਚ ਔਗਣ ਕਰਦੇ ਹਾਂ, ਪਰਮਾਤਮਾ ਕਿੰਨਾ ਦਿਆਲੂ ਹੈ। ਮਹਾਰਾਜ ਕਹਿੰਦੇ ਨਾ, ਹਮ ਸਰ ਦੀਨ ਦਿਆਲ ਨਾ ਤੁਮ ਸਰ। ਹੇ ਸਤਿਗੁਰੂ, ਸਾਡੇ ਵਰਗਾ ਕੰਗਾਲ ਕੋਈ ਨਹੀਂ ਤੇ ਤੇਰੇ ਵਰਗਾ ਦਿਆਲੂ ਕੋਈ ਨਹੀਂ। ਫਿਰ ਇਸ ਗੱਲ ਦਾ ਪਰਤਾਵਾ ਕਰਨ ਦੀ ਲੋੜ ਨਹੀਂ ਹੈ। ਇਹ ਤਾਂ ਹੁਣ ਦੁਨੀਆ ਵਿੱਚ ਜਗ ਜ਼ਾਹਰ ਗੱਲ ਹੈ ਕਿ ਹੇ ਮਹਾਰਾਜ ਤੇਰੇ ਵਰਗਾ ਦਿਆਲੂ ਕੋਈ ਨਹੀਂ ਤੇ ਸਾਡੇ ਵਰਗਾ ਕੋਈ ਕੰਗਾਲ ਨਹੀਂ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੇ। ਇਸ ਗੱਲ ਦਾ ਪਰਤਾਵਾ ਕਰਨ ਦੀ ਕੀ ਲੋੜ ਹੈ?
ਤੇ ਮਹਾਰਾਜ ਤੂੰ ਇੰਨੀ ਕਿਰਪਾ ਕਰ ਦੇ, ਬਚਨੀ ਤੋਰ ਮੋਰ ਮਨ ਮਾਨੇ, ਤੇਰੇ ਬਚਨਾਂ ਤੇ ਮੇਰਾ ਮਨ ਮੰਨ ਜਾਏ। ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੇ। ਜਿਸ ਤਰ੍ਹਾਂ ਇਹ ਸ਼ਬਦ ਪੜ੍ਹਦੇ ਹਾਂ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ ਰਹਾਉ। ਕੈਸਾ ਹੈ, ਅਸੀਂ ਕਹੇ ਕਿਹੋ ਜਿਹੇ ਆ? ਮਹਾਰਾਜ ਕਹਿੰਦੇ ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ ਰਹਾਉ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ, ਨਿਰਗੁਣ ਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨੀ। ਉਹ ਦਿਆਲੂ ਹੈ ਤੇ ਸਾਡੇ ਵਰਗਾ ਕੰਗਾਲ ਕੋਈ ਨਹੀਂ। ਚਿੰਤਾ ਮਨ ਕਰੁਣਾ ਮੇ, ਇਹ ਮਹਾਰਾਜ ਤੂੰ ਸਾਰੀਆਂ ਸਾਡੀਆਂ ਚਿਤਵਣੀਆਂ ਜਿਹੜੀਆਂ ਉਹਨੂੰ ਪੂਰਨ ਕਰਨ ਵਾਲਾ ਹੈ, ਸਾਡੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਚਿੰਤਾ ਮਨ ਕਰੁਣਾ ਮੈ ਰਹਾਉ। ਮਹਾਰਾਜ ਕਹਿੰਦੇ ਦੀਨ ਦਿਆਲਾ ਪਾਰ ਬ੍ਰਹਮ, ਉਹ ਦੀਨਾਂ ਦੇ ਉੱਪਰ ਦਇਆ ਕਰਨ ਵਾਲਾ ਮੇਰਾ ਪਾਰ ਬ੍ਰਹਮ ਜਿਹੜਾ ਹੈ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨ ਕਹਿੰਦੇ ਦੀਨਨ ਕੀ ਪ੍ਰਤਪਾਲ ਕਰੇ ਨਿਤ, ਉਹ ਦੀਨਾਂ ਦੀ ਪ੍ਰਤਪਾਲਣਾ ਕਰਦਾ ਹੈ ਔਰ ਨਿਤ ਕਰਦਾ ਹੈ। ਸੰਤ ਉਬਾਰ ਗਣੀ ਮਨ ਗਾਰੈ, ਪਸ਼ ਪਸ਼ੂ ਨਗ ਨਾਗ ਨਿਰਾਦਵ ਸਰਬ ਸਮੇ, ਸਭ ਕੋ ਪ੍ਰਤਪਾਰੇ ਪੁਖਤ ਹੈ ਜਲ ਮੇ ਥਲ ਮੇ ਪਲ ਮੇ, ਕਲ ਕੇ ਨਹੀਂ ਕਰਮ ਵਿਚਾਰੇ, ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ। ਕਹਿੰਦੇ ਇੱਕ ਬਹੁਤ ਵੱਡਾ ਇੱਕ ਫਕੀਰ ਹੋਇਆ ਤੇ ਉਹਨੇ ਨਾ ਕਹਿੰਦੇ ਜਿੱਦ ਕੀਤੀ, ਮੂਸਾ ਪੈਗੰਬਰ ਉਹਦਾ ਨਾਮ ਸੀ, ਕਿ ਮੈਂ ਰਿਜ਼ਕ ਸੰਸਾਰ ਨੂੰ ਮੈਂ ਦਿਆਂਗਾ। ਤੇ ਅੱਲਾ ਨੇ ਆਖਿਆ ਵੀ ਤੇਰੇ ਕੋਲੇ ਕੰਮ ਨਹੀਂ ਹੋ ਸਕਦਾ। ਉਹਨੇ ਜਿੱਦ ਕੀਤੀ, ਭਗਤੀ ਬੜੀ ਸੀ। ਉਹ ਕਹਿੰਦੇ ਚਲੋ ਠੀਕ ਆ, ਤੂੰ ਦੇ ਦੇ। ਗੱਲ ਸਮਝਣ ਵਾਲੀ, ਸਿਰਫ ਸਮਝਾਉਣ ਦੇ ਵਾਸਤੇ ਕਿਸੇ ਨੇ ਕਹਾਣੀ ਬਣਾਈ। ਕਹਿੰਦੇ ਉਹਨੇ ਫਿਰ ਸ਼ੁਰੂ ਕਰ ਲਿਆ, ਸਵੇਰੇ ਉਹ ਤੋਂ ਰਿਜ਼ਕ ਦੇਣਾ ਸ਼ੁਰੂ ਕਰਤਾ ਸੰਸਾਰ। ਤੇ ਉਹਨੇ ਕੀ ਦੇਖਿਆ ਕਿ ਇੱਕ ਬੰਦਾ ਇੰਨਾ ਭੈੜਾ ਕਰਮ ਕਰ ਰਿਹਾ ਸੀ, ਕੁਕਰਮ ਕਰ ਰਿਹਾ ਸੀ। ਕਹਿੰਦਾ ਇਹਨੂੰ ਰੋਟੀ ਨਹੀਂ ਦੇਣੀ, ਇਹਨੂੰ ਰੋਟੀ ਨਹੀਂ ਦੇਣੀ। ਤੇ ਜਦੋਂ ਸਾਰਿਆਂ ਨੂੰ ਦੇਤੀ, ਸ਼ਾਮ ਪੈ ਗਈ, ਇਬਾਦਤ ਵਿੱਚ ਬੈਠਾ ਤੇ ਮਨ ਨਹੀਂ ਜੁੜ ਰਿਹਾ ਸੀ। ਕਹਿੰਦੇ ਕਾਰਨ ਕਵਣ ਹੈ ਬੋਲ। ਉਹ ਕਹਿਣ ਲੱਗੇ ਭਾਈ ਉਹ ਉਹਦਾ ਫੈਸਲਾ ਤਾਂ ਮੈਂ ਕਰਨਾ ਸੀ, ਉਹ ਚੰਗਾ ਕਰ ਰਿਹਾ ਸੀ ਮਾੜਾ ਕਰ ਰਿਹਾ ਸੀ, ਉਹਦਾ ਫੈਸਲਾ ਮੈਂ ਕਰਨਾ ਸੀ, ਪਰ ਤੂੰ ਰੋਟੀ ਤਾਂ ਮੈਂ ਦਿੰਦਾ ਨਾ।
ਮੈਂ ਭੁੱਖਾ ਥੋੜ੍ਹੇ ਮਾਰਦਾ। ਕੋਈ ਬੰਦਾ ਕੋਈ ਚੋਰੀ ਕਰਕੇ ਖਾ ਰਿਹਾ, ਕੋਈ ਕੁਛ ਕਰਦਾ, ਪਰ ਉਹ ਭੁੱਖਾ ਨਹੀਂ ਮਾਰਦਾ ਕਿਸੇ ਨੂੰ। ਮਹਾਰਾਜ ਕਹਿੰਦੇ ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ। ਕਿਉਂਕਿ ਜਿਹੜਾ ਅਪਰਾਧ ਹੁੰਦਾ ਨਾ, ਜਿਹੜਾ ਕ੍ਰਾਈਮ ਕਰਦਾ ਮਨੁੱਖ, ਉਹ ਫੜਿਆ ਜਾਂਦਾ ਹੈ। ਉਹਨੂੰ ਸਮੇਂ ਦੀ ਜਿਹੜੀ ਹਕੂਮਤ ਹੁੰਦੀ ਆ, ਸਮੇਂ ਦੀ ਜਿਹੜੀ ਪੁਲਿਸ ਹੁੰਦੀ ਆ, ਉਹਨੂੰ ਫੜ ਲੈਂਦੀ। ਅਪਰਾਧ ਕੋਈ ਕੋਈ ਕਰਦਾ ਹੈ, ਪਰ ਪਾਪ ਜਿਹੜਾ ਪਤਾ ਨਹੀਂ ਕਿੰਨਾ ਕੁ ਮਨੁੱਖ ਮਨ ਦੇ ਵਿੱਚ ਕਿਸੇ ਦੇ ਬਾਰੇ ਸੋਚਣਾ, ਕਿਸੇ ਦੇ ਬਾਰੇ ਕੁਛ ਕਰਨਾ, ਤੇ ਉਹੀ ਪਾਪ ਹੈ। ਤੇ ਮਹਾਰਾਜ ਕਹਿੰਦੇ ਪਰ ਉਹਨੂੰ ਚੰਗਾ ਲੱਗਦਾ, ਪਾਪ ਬੁਰਾ ਪਾਪੀ ਕੋ ਪਿਆਰ। ਪਰ ਉਹ ਸਤਿਗੁਰੂ ਪਾਪੀਆਂ ਨੂੰ ਵੀ ਢੋਈ ਦਿੰਦਾ। ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੇ ਤਾਂ ਨਿਰਮਲ ਹੋਈ। ਉਹ ਕਿੰਨਾ ਤਰਸ ਕਰਦਾ। ਮਹਾਰਾਜ ਕਹਿੰਦੇ ਦੀਨ ਦਿਆਲਾ ਪਾਰ ਬ੍ਰਹਮ, ਜਾ ਕੇ ਸਿਮਰਨ ਸੁਖ ਪਾਏ। ਉਹਦਾ ਸਿਮਰਨ ਕਰਨ ਦੇ ਨਾਲ ਕਹਿੰਦੇ ਸੁੱਖ ਮਿਲਦਾ, ਉਹਦੀ ਕਿਰਪਾ ਦੇ ਨਾਲ। ਕਿਉਂਕਿ ਜਿਹੜੀ ਬਾਣੀ ਹੈ ਨਾ, ਜਾਂ ਸਤਿਗੁਰੂ ਜੀ ਦਾ ਨਾਮ ਹੈ, ਉਹਦੇ ਨਾਲ ਸਾਨੂੰ ਕੁਛ ਨਾ ਕੁਛ ਮਿਲੇਗਾ ਜ਼ਰੂਰ। ਤੇ ਉਹ ਮਨੁੱਖ ਦੁਖੀ ਨਹੀਂ ਹੈ। ਮਹਾਰਾਜ ਕਹਿੰਦੇ ਬਹੁਤ ਵੱਡਾ ਸੁਖੀ ਹੈ ਜਿਹਦੇ ਉੱਪਰ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ। ਆਪਾਂ ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨੀ, ਇਹ ਉਹ ਭਾਗਾਂ ਦੀ, ਵੱਡੇ ਭਾਗਾਂ ਦੀ ਨਿਸ਼ਾਨੀ। ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ ਪੁੱਛਿਆ ਸੀ ਨਾ ਸਿੱਖਾਂ ਨੇ, ਮਹਾਰਾਜ ਸਾਨੂੰ ਕਿੱਦਾਂ ਪਤਾ ਲੱਗੇ ਕਿ ਸਾਡਾ ਮਨ ਜਾਗ ਗਿਆ ਹੈ, ਕਿ ਸਾਡਾ ਮਨ ਪਰਮਾਤਮਾ ਦੀ ਭਗਤੀ ਕਰ ਰਿਹਾ ਹੈ, ਵੀ ਸਰੀਰ ਕਰਕੇ ਤਾਂ ਆਪਾਂ ਕਰ ਰਹੇ ਹਾਂ। ਮਹਾਰਾਜ ਨੇ ਬੜਾ ਸੋਹਣਾ ਜਵਾਬ ਦਿੱਤਾ ਸੀ ਗੁਰੂ ਹਰਰਾਏ ਸਾਹਿਬ ਜੀ ਨੇ, ਕਹਿੰਦੇ ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰਿਯ ਲਾਗੇ ਅਰ ਸਤਿਗੁਰ ਕੀ ਬਾਣੀ। ਜਿਹੜਾ ਆਪਣੇ ਗੁਰੂ ਨਾਲ ਪਿਆਰ ਕਰਨ ਲੱਗ ਗਿਆ, ਜਿਹੜਾ ਸਤਿਗੁਰ ਦੀ ਬਾਣੀ ਪੜ੍ਹਨ ਲੱਗ ਗਿਆ, ਸਮਝੋ ਉਹਦਾ ਮਨ ਜਾਗਣਾ ਸ਼ੁਰੂ ਹੋ ਗਿਆ, ਕਿਉਂਕਿ ਉਹ ਆਪ ਕਿਰਪਾ ਕਰਦਾ ਹੈ, ਅਸੀਂ ਨਹੀਂ ਕਰ ਸਕਦੇ। ਮਹਾਰਾਜ ਕਹਿੰਦੇ ਜਿਸੇ ਜਗਾਏ ਪਿਆਵੇ ਇਹੋ ਰਸ, ਅਕਥ ਕਥਾ ਤਿੰਨ ਜਾਏ। ਉਹਨੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਹੈ। ਸਤਿਗੁਰੂ ਕਹਿੰਦੇ ਦੀਨ ਦਿਆਲਾ ਪਾਰ ਬ੍ਰਹਮ, ਜਾਂ ਕੇ ਸਿਮਰਨ ਸੁਖ ਪਾਏ। ਉਹਦੀ ਕਿਰਪਾ ਦੇ ਨਾਲ ਜੀਵਨ ਦੇ ਵਿੱਚ ਸੁੱਖ ਮਿਲਦਾ ਹੈ। ਸੁੱਖ ਜਿਹੜੇ ਪੈਸੇ ਨਾਲ ਨਹੀਂ ਮਿਲਦੇ। ਮਹਾਰਾਜ ਨੇ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਆਖਿਆ, ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ। ਇਸ ਗੱਲ ਦੀ ਗਰੰਟੀ ਦਿੰਦੇ। ਬੜੀ ਮਹਾਰਾਜ ਨੇ ਕਿਰਪਾ ਕੀਤੀ। ਮੈਂ ਦੁਪਹਿਰੇ ਬੇਨਤੀ ਕਰ ਰਿਹਾ ਸੀ, ਇਹ ਸਾਡਾ ਜਿਹੜਾ ਧਰਮ ਹੈ ਨਾ, ਉਹ ਗ੍ਰਸਤੀਆਂ ਦਾ ਧਰਮ। ਮਹਾਰਾਜ ਕਹਿੰਦੇ ਪਰਿਵਾਰ ਦੇ ਵਿੱਚ ਰਹਿ ਕੇ ਨਿਰੰਕਾਰ ਦੀ ਪ੍ਰਾਪਤੀ ਕਰਨੀ, ਇਹ ਸਾਡੀ ਜ਼ਿੰਦਗੀ ਦੇ ਮੁੱਖ ਤਿੰਨ ਨਿਸ਼ਾਨੇ ਹਨ। ਇੱਕ ਹੈ ਪਰਿਵਾਰ, ਦੂਸਰਾ ਹੈ ਸੰਸਾਰ, ਤੀਸਰਾ ਹੈ ਨਿਰੰਕਾਰ।
ਤੇ ਜਿਹਦੀ ਪਰਿਵਾਰ ਦੇ ਨਾਲ ਨਿਭ ਗਈ ਉਹਦੀ ਸੰਸਾਰ ਨਾਲ ਨਿਭ ਜਾਂਦੀ ਹੈ, ਤੇ ਜਿਹਦੀ ਸੰਸਾਰ ਨਾਲ ਨਿਭ ਗਈ ਤੇ ਉਹਦੀ ਨਿਰੰਕਾਰ ਨਾਲ ਵੀ ਨਿਭ ਜਾਂਦੀ ਹੈ। ਕਿਉਂਕਿ ਉਹ ਪਰਮਾਤਮਾ ਸਾਡੇ ਵਿੱਚ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਮਹਾਰਾਜ ਨੇ ਨਹੀਂ ਆਖਿਆ ਵੀ ਤੁਸੀਂ ਭਗੌੜੇ ਬਣ ਜਾਓ, ਘਰ-ਬਾਰ ਛੱਡ ਦਿਓ, ਤਿਆਗੀ ਬਣ ਜਾਓ। ਤਿਆਗੀ ਕਿੱਥੋਂ ਪੈਦਾ ਹੋਏ? ਕਿਤੋਂ ਤਾਂ ਉਹਨਾਂ ਨੇ ਜਨਮ ਲਿਆ ਨਾ। ਜਿਹੜੇ ਅੱਜ ਗ੍ਰਸਤ ਨੂੰ ਮਾੜਾ ਕਹਿੰਦੇ ਆ ਜਾਂ ਕਹਿੰਦੇ ਸੀ, ਮਹਾਰਾਜ ਨੇ ਆਖਿਆ ਨਹੀਂ, ਆ ਜਿਹੜੇ ਅੱਜ ਕਹਿੰਦੇ ਜੀ ਅਸੀਂ ਤਾਂ ਬਾਬਾ ਜੀ ਸਾਡੇ ਸਾਡੇ ਵਿੱਚ ਬਥੇਰੇ ਆ, ਸਾਡੇ ਬਾਬਾ ਜੀ ਨੇ ਵਿਆਹ ਹੀ ਨਹੀਂ ਕਰਾਇਆ, ਮਤਲਬ ਗੁਰੂ ਨਾਨਕ ਤੋਂ ਵੀ ਵੱਡਾ ਹੋ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਛੱਡ ਕੇ ਸਾਡੇ ਬਾਕੀ ਸਾਰੇ ਗੁਰੂ ਗ੍ਰਸਤੀ ਆ, ਔਰ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਆ। ਭਾਈ ਗੁਰਦਾਸ ਜੀ ਕਹਿੰਦੇ ਸਗਲ ਧਰਮ ਹੈ ਗ੍ਰਸਤ ਪ੍ਰਧਾਨ ਹੈ। ਤੇ ਹੁਣ ਮਹਾਰਾਜ ਨੇ ਕਿਹਾ ਵੀ ਤਿਆਗੀ ਜਿਹੜਾ ਕਹਿੰਦਾ ਨਾ ਤਿਆਗੀ ਹੈ, ਤਿਆਗੀ ਦਾ ਕਿਤੇ ਨਾ ਕਿਤੇ ਮੁੱਢ ਤਾਂ ਜੁੜਦਾ ਹੈ ਨਾ ਗ੍ਰਸਤ ਦੇ ਨਾਲ। ਜਿੱਥੋਂ ਉਹਨੇ ਜਨਮ ਲਿਆ ਉਹਦੇ ਮਾਂ-ਬਾਪ ਵੀ ਹੋਣਗੇ, ਹੈ ਤਾਂ ਗ੍ਰਸਤ ਵਿੱਚੋਂ ਆਇਆ ਨਾ, ਪਰ ਉਹ ਤਿਆਗੀ ਤਾਂ ਬਣ ਗਏ, ਪਰ ਜੋ ਤਿਆਗਣਾ ਸੀ ਉਹ ਤਿਆਗੇ। ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਚਾਰ ਪੰਜ ਸਾਧੂ ਆ ਗਏ, ਹੱਥ ਦੇ ਵਿੱਚ ਤੂੰਬਾ ਸੀ ਉਹਨਾਂ ਦੇ, ਆ ਛੋਟਾ ਜਿਹਾ ਸਾਜ਼ ਹੁੰਦਾ ਤੇ ਵਜਾਉਣ ਵਾਲੇ ਤੂੰਬੇ ਜੇ ਤਿੰਨ ਚਾਰ ਲਈ ਫਿਰਦੇ ਸੀ। ਮਹਾਰਾਜ ਨੂੰ ਸਵਾਲ ਕੀਤਾ ਉਹਨਾਂ ਨੇ, ਕਹਿੰਦੇ ਤੁਸੀਂ ਤਿਆਗੀ ਨਹੀਂ ਹੋ ਸਕਦੇ। ਮਹਾਰਾਜ ਕਹਿੰਦੇ ਤੁਹਾਨੂੰ ਸ਼ੱਕ? ਮਹਾਰਾਜ ਦੇ ਉਸ ਵੇਲੇ ਦਾਦੀ ਵੀ ਸੀ ਮਾਤਾ ਨਾਨਕੀ ਜੀ, ਮਾਤਾ ਮਾਤਾ ਜੀ ਵੀ ਸਨ। ਮਹਾਰਾਜ ਨੂੰ ਕਹਿਣ ਲੱਗੇ ਤੁਸੀਂ ਤਿਆਗੀ ਨਹੀਂ ਹੋ। ਮਹਾਰਾਜ ਕਹਿੰਦੇ ਤੁਸੀਂ ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਤੁਹਾਨੂੰ ਸਵਾਲ ਦਾ ਜਵਾਬ ਦਿੰਦੇ ਹਾਂ। ਤੇ ਸੇਵਾਦਾਰਾਂ ਨੂੰ ਆਖਿਆ ਵੀ ਇਹਨਾਂ ਨੂੰ ਪ੍ਰਸ਼ਾਦਾ ਛਕਾਓ। ਉਹ ਤੁੰਬਾ ਜਿਹਾ ਪਾ ਕੇ ਰੱਖਦੇ, ਅੱਜ ਵੀ ਤੁਸੀਂ ਕਹੇ ਦੇਖਿਆ ਹੋਣਾ, ਉਹ ਪਾਇਆ ਹੁੰਦਾ ਉਹਨਾਂ ਨੇ, ਛੋਟੀ ਜਿਹੀ ਸਤਾਰ ਮਗਰੇ ਹੁੰਦਾ ਉਹਦਾ। ਮਹਾਰਾਜ ਕਹਿੰਦੇ ਤੁਸੀਂ ਇਹਨਾਂ ਨੂੰ ਰੱਖ ਦਿਓ, ਉਹ ਲਾ ਕੇ ਇਹਨਾਂ ਨੂੰ ਰੱਖ ਦਿਓ ਸਾਈਡ ਤੇ, ਤੇ ਲੰਗਰ ਛਕ ਲਓ ਆਰਾਮ ਨਾਲ। ਨਹੀਂ ਜੀ ਨਹੀਂ, ਇਹ ਨਾਲ ਹੀ ਰੱਖਦੇ ਹਾਂ ਅਸੀਂ। ਤੇ ਮਹਾਰਾਜ ਨੇ ਇੱਕ ਵਾਰੀ ਆਖਿਆ, ਦੋ ਵਾਰੀ ਆਖਿਆ, ਤੇ ਤਿੰਨ ਚਾਰ ਵਾਰੀ ਕਹਿਣ ਤੇ ਫਿਰ ਮੰਨ ਗਏ, ਉਹਨਾਂ ਨੇ ਰੱਖਤਾ ਸਾਈਡ, ਲੰਗਰ ਛਕ ਲਿਆ। ਤੇ ਮਹਾਰਾਜ ਕਹਿੰਦੇ ਹੁਣ ਦੱਸੋ। ਕਹਿੰਦੇ ਅਸੀਂ ਸਵਾਲ ਸਾਡਾ ਉਹੀ ਹੈ ਵੀ ਤੁਸੀਂ ਕਿੱਦਾਂ ਤਿਆਗੀ ਹੋ ਗਏ, ਅੱਡੇ ਅੱਡੇ ਤੁਸੀਂ ਅਸਥਾਨ ਤਿਆਰ ਕੀਤੇ ਆ, ਤੁਸੀਂ ਤਿਆਗੀ ਥੋੜ੍ਹੇ ਹੋ। ਮਹਾਰਾਜ ਕਹਿੰਦੇ ਸੁਣੋ, ਪਹਿਲਾਂ ਇਹ ਮੈਨੂੰ ਦੱਸੋ ਵੀ ਇਹਦੇ ਵਿੱਚ ਕੀ ਹੈ, ਜਿਹੜੇ ਤੁੰਬੇ ਲੈ ਕੇ ਆਏ ਨਾ ਇਹਨਾਂ ਵਿੱਚ ਕੀ ਹੈ? ਮਹਾਰਾਜ ਕੁਛ ਵੀ ਨਹੀਂ। ਸਤਿਗੁਰੂ ਨੇ ਸੇਵਾਦਾਰ ਨੂੰ ਆਖਿਆ ਵੀ ਇਹਨਾਂ ਦੇ ਤੁੰਬੇ ਖੋਲੋ। ਉਹ ਜਦੋਂ ਸਾਜ਼ ਖੋਲੇ, ਤੁੰਬੇ ਖੋਲੇ ਤੇ ਅੰਦਰ ਸੋਨੇ ਦੀਆਂ ਮੋਹਰਾਂ ਸੀ ਉਹਨਾਂ ਦੇ ਵਿੱਚ ਪਈ। ਮਤਲਬ ਪੈਸਾ ਮੰਗ ਮੰਗ ਕੇ ਇਕੱਠਾ ਕਰਕੇ ਉਹਦੇ ਕਹਿੰਦੇ ਤੁਸੀਂ ਮੈਨੂੰ ਤਿਆਗੀ ਕਹਿ ਰਹੇ ਹੋ। ਹਾਂ ਇਹ ਮੇਰਾ ਪਰਿਵਾਰ ਹੈ, ਮੇਰੇ ਚਾਰ ਸਾਹਿਬਜ਼ਾਦੇ ਆ, ਜਿੱਦਣ ਲੋੜ ਪਏਗੀ ਸਭ ਤੋਂ ਪਹਿਲਾਂ ਮੈਂ ਹੀ ਤਿਆਗ ਕਰਾਂਗਾ।
ਮੈਂ ਆਪਣੇ ਪੁੱਤਰਾਂ ਨੂੰ ਵਾਰ ਦਿਆਂਗਾ, ਆਪਣੇ ਪਿਤਾ ਨੂੰ ਵਾਰ ਦਿੱਤਾ, ਤੁਸੀਂ ਮੇਰੇ ਤੇ ਸ਼ੱਕ ਨਾ ਕਰੋ। ਮਹਾਰਾਜ ਕਹਿੰਦੇ, ਬਾਣੀ ਕਿਹਾ, ਕਹਿੰਦੇ ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਏ ਸਤਿਗੁਰ ਕੇ ਉਪਦੇਸ਼। ਸਾਨੂੰ ਮਹਾਰਾਜ ਨੇ ਜਿਹੜਾ ਪ੍ਰਧਾਨਤਾ ਦਿੱਤੀ ਹੈ ਨਾ, ਗ੍ਰਸਤ ਵਿੱਚ ਪ੍ਰਧਾਨਤਾ ਦਿੱਤੀ, ਤੇ ਨਾਲ ਇਹ ਵੀ ਮਹਾਰਾਜ ਨੇ ਆਖਿਆ ਵੀ ਭਾਈ ਅਸੀਂ ਜੀਵਨ ਦੇ ਵਿੱਚ ਉਹ ਕਰਮ ਕਰਕੇ ਆਪਣੀ ਰਹਿਮਤ ਸਤਿਗੁਰ ਦੀ ਬਖਸ਼ਿਸ਼ ਨੂੰ ਜੀਵਨ ਦੇ ਵਿੱਚ ਜੋ ਗੁਰੂ ਕਹੈ ਸੋਈ ਭਲ ਮਾਨ। ਅੱਜ ਅਸੀਂ ਜਿੰਨਾ ਪ੍ਰਭਾਵਿਤ ਹੋ ਰਹੇ ਹਾਂ, ਐਡ ਤੋਂ ਪ੍ਰਭਾਵਿਤ ਹੋ ਰਹੇ ਹਾਂ। ਅੱਜ ਨਵੇਂ ਨਵੇਂ ਡੇਰੇ ਖੁੱਲ੍ਹ ਗਏ, ਨਵੇਂ ਨਵੇਂ ਬਾਬੇ ਪੈਦਾ ਹੋ ਗਏ, ਫਿਰ ਉਹਨਾਂ ਦੀ ਟੀ ਵੀ ਦੇ ਵਿੱਚ ਬੈਠੇ ਐਡ ਕਰ ਰਹੇ ਹੈ, ਕੁਛ ਨਹੀਂ ਹੈ, ਖਾਲੀ ਹੈ। ਪਰ ਉਹ ਜਿਹੜਾ ਤਜਰਬਾ ਸੀ ਨਾ ਗੁਰੂ ਮਹਾਰਾਜ ਦੇ ਕੋਲ, ਦੋ ਸੌ ਉਨਤਾਲੀ ਸਾਲ ਦਾ ਤਜਰਬਾ ਹੈ, ਦੋ ਸੌ ਉਨਤਾਲੀ ਸਾਲ। ਇਹ ਜਿਹੜੀ ਬਾਣੀ ਹੈ ਮਹਾਰਾਜ ਨੇ ਪੂਰਾ ਗੁਰੂ ਨਾਨਕ ਸਾਹਿਬ ਜੀ ਨੇ ਦਸ ਜਾਮਿਆਂ ਦੇ ਵਿੱਚ ਵਿਚਰ ਕੇ ਤੇ ਇਹ ਸਾਨੂੰ ਜੀਵਨ ਬਖਸ਼ਿਸ਼ ਕੀਤਾ। ਜਿਹੜਾ ਤਜਰਬਾ ਹੁੰਦਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਇੱਕ ਹਕੀਮ ਸੀ, ਡਾਕਟਰ ਸੀ, ਤੇ ਬੜਾ ਸਿਆਣਾ ਸੀ, ਤੇ ਬੜੇ ਲੋਕ ਉਹਦੇ ਕੋਲ ਆਉਂਦੇ ਸੀ, ਬਹੁਤ ਲੋਕ ਆਉਂਦੇ ਸੀ। ਤੇ ਇੱਕ ਨਵਾਂ ਜਿਹਾ ਮੁੰਡਾ ਸੀ ਤੇ ਉਹ ਸਿੱਖ ਕੇ ਆ ਗਿਆ, ਨਵੀਂ ਨਵੀਂ ਡਾਕਟਰੀ ਸਿੱਖ ਕੇ ਆਇਆ, ਤੇ ਉਹਨੇ ਫਿਰ ਬਾਹਰ ਬੋਰਡ ਲਾ ਦਿੱਤਾ। ਉਹਨੇ ਜਿੰਨੀਆਂ ਡਿਗਰੀਆਂ ਸੀ ਉਹਦੇ ਕੋਲ ਸਾਰਾ ਕੁਝ ਲਿਖ ਦਿੱਤਾ, ਸਾਰੀਆਂ ਡਿਗਰੀਆਂ ਲਿਖ ਦਿੱਤੀਆਂ। ਲੋਕੀ ਕਹਿੰਦੇ ਵੀ ਭਾਈ ਆਪਾਂ ਐਵੇਂ ਜਾਂਦੇ ਸੀ ਇਹਦੇ ਕੋਲ, ਇਹ ਤਾਂ ਤੀਰ ਤੁੱਕਾ ਮਾਰਦਾ ਸੀ ਤੇ ਡਿਗਰੀਆਂ ਤੇ ਇਹਦੇ ਕੋਲ ਹੈ। ਉਹਦੇ ਕੋਲ ਲੋਕੀ ਜਾਣ ਲੱਗ ਗਏ। ਉਹ ਬੜਾ ਪਰੇਸ਼ਾਨ, ਇੰਨੇ ਸਾਲਾਂ ਤੋਂ ਪ੍ਰੈਕਟਿਸ ਕਰ ਰਿਹਾ ਸੀ। ਉਹਨੇ ਕਿਸੇ ਨਾਲ ਸਲਾਹ ਕੀਤੀ, ਕਹਿਣ ਲੱਗਾ ਵੀ ਭਾਈ ਮੇਰਾ ਕੰਮ ਹੀ ਖਤਮ ਹੋ ਗਿਆ, ਮੇਰਾ ਕਾਰੋਬਾਰ ਵੀ ਇਹੀ ਹੈ, ਸੇਵਾ ਵੀ ਕਰਦਾ, ਕਾਰੋਬਾਰ ਵੀ ਹੈ। ਉਹ ਕਹਿਣ ਲੱਗਾ ਤੂੰ ਚਿੰਤਾ ਕਾਹਤੇ ਕਰਦਾ, ਕੀ ਹੋ ਗਿਆ? ਉਹਨੇ ਡਿਗਰੀਆਂ ਲਿਖ ਦਿੱਤੀਆਂ। ਤੈਨੂੰ ਕਿੰਨੇ ਸਾਲ ਹੋ ਗਏ? ਕਹਿੰਦਾ ਮੈਨੂੰ ਪੰਤਾਲੀ ਸਾਲ ਹੋ ਗਏ। ਉਹ ਕਹਿਣ ਲੱਗਾ ਤੂੰ ਵੀ ਇੱਥੇ ਬੋਰਡ ਲਾ ਦੇ। ਕਿਹੜਾ ਬੋਰਡ ਲਾਇਆ ਉਹਨੇ? ਮੈਨੂੰ ਪੰਤਾਲੀ ਸਾਲ ਦਾ ਤਜਰਬਾ ਹੈ। ਤੇ ਲੋਕਾਂ ਨੂੰ ਸਮਝ ਆ ਗਈ ਵੀ ਤਜਰਬੇ ਵਾਲੇ ਕੋਲ ਜਾਣਾ ਚਾਹੀਦਾ। ਇਹ ਤਾਂ ਮਹਾਰਾਜ ਨੇ ਤਜਰਬਾ ਸੀ, ਸਤਿਗੁਰੂ ਜੀ ਨੇ ਆਪਣੇ ਜੀਵਨ ਤੇ ਉੱਪਰ ਘਾੜ ਕੇ ਸਾਨੂੰ ਇਹ ਗੱਲ ਮਹਾਰਾਜ ਨੇ ਸਮਝਾਈ ਹੈ। ਬਾਣੀ ਪਹਿਲਾਂ ਆਪ, ਫਿਰ ਸਾਨੂੰ ਸਮਝਾਇਆ। ਜਿੱਦਾਂ ਆਪਾਂ ਛੋਟੀ ਜਿਹੀ ਉਦਾਹਰਨ ਦੇ ਦੇਣਾ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਨਾਲ ਵੀ ਸਿੱਖ ਗਏ ਸੀ ਲਾਹੌਰ ਸ਼ਹੀਦ ਹੋਣ ਵਾਸਤੇ, ਪਰ ਗੁਰੂ ਮਹਾਰਾਜ ਆਖਿਆ ਕਿ ਨਹੀਂ, ਪਹਿਲਾਂ ਆਪ ਸ਼ਹੀਦ ਹੋ ਕੇ ਦਿਖਾਇਆ। ਤੇ ਫਿਰ ਮਹਾਰਾਜ ਨੇ ਅੱਗੇ ਚੱਲਦਿਆਂ ਚੱਲਦਿਆਂ ਵੀ ਇਹ ਨਾ ਹੋਵੇ ਕਿ ਸਿਰਫ ਲੰਗਰ ਖਾ ਕੇ ਤੁਸੀਂ ਚਲੇ ਜਾਓ, ਫਿਰ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਪਹਿਲਾਂ ਸ਼ਹੀਦ ਕਰਾਇਆ, ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਆਪ ਕਰਕੇ ਦਿਖਾਇਆ। ਤੇ ਉਹ ਫਿਰ ਪ੍ਰਭਾਵ ਵੀ ਪਿਆ ਮਹਾਰਾਜ ਨੇ, ਉਹ ਜੋ ਕਿਹਾ ਨਾ ਬਾਣੀ ਦੇ ਵਿੱਚ ਉਹ ਮਹਾਰਾਜ ਨੇ ਕਰ ਰਹੇ ਆ, ਉਹ ਕਰਕੇ ਉਹਨਾਂ ਨੇ ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਦੱਸੋ ਭਾਈ ਉਹ ਪਰਮਾਤਮਾ ਦਾ ਸਿਮਰਨ ਕਰੋਗੇ ਤੇ ਸੁੱਖ ਮਿਲੇਗਾ। ਜਾਂ ਕੇ ਸਿਮਰਨ ਸੁਖ ਭਏ ਅਕਾਲ ਪੁਰਖ ਅਗਾਧ ਬੋਧ। ਗਾਧ ਕਹਿੰਦੇ ਨੇ ਡੂੰਘਾ, ਅਗਾਧ ਕਹਿੰਦੇ ਜਿਹਦਾ ਕੋਈ ਵੀ ਅਸੀਂ ਅੰਤ ਨਹੀਂ ਪਾ ਸਕਦੇ, ਬੜੀ ਡੂੰਘਾਈ ਹੈ ਉਹਦੀ।
ਅਕਾਲ ਕਾਲ ਤੋਂ ਰਹਿਤ ਹੈ, ਸਮੇਂ ਦੇ ਪ੍ਰਭਾਵ ਦੇ ਵਿੱਚ ਨਹੀਂ ਹੈ। ਜੋ ਵੀ ਪੈਦਾ ਹੋ ਰਿਹਾ ਸਮੇਂ ਦੇ ਪ੍ਰਭਾਵ ਦੇ ਵਿੱਚ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਗਲ ਕਾਲ ਕਾ ਕੀਆ ਤਮਾਸ਼ਾ। ਉਹ ਅਕਾਲ ਪੁਰਖ ਹੈ। ਅਸੀਂ ਪੜ੍ਹਦੇ ਹਾਂ ਨਾ, ਮੂਲ ਮੰਤਰ ਪੜ੍ਹਦੇ ਹਾਂ, ਉੱਥੇ ਵੀ ਲਿਖਿਆ ਅਕਾਲ ਪੁਰਖ। ਤੇ ਉਹ ਪੁਰਖ ਦਾ ਮਤਲਬ ਇਹ ਨਹੀਂ ਕਿ ਪੁਰਸ਼, ਪੁਰਖ ਦਾ ਉੱਥੇ ਅਰਥ ਹੈ ਕਿ ਉਹ ਪ੍ਰਮਾਤਮਾ ਅਕਾਲ ਪੁਰਖ ਹੈ, ਭਾਵ ਅਕਾਲ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਜਿੱਦਾਂ ਆਪਾਂ ਇੱਕ ਓੰਕਾਰ ਦਾ ਅਰਥ ਪੜ੍ਹਦੇ ਹਾਂ, ਆਮ ਕਰਕੇ ਕਹਿੰਦੇ ਨੇ ਰੱਬ ਇੱਕ ਹੈ। ਮਹਾਰਾਜ ਕਹਿੰਦੇ ਨਹੀਂ, ਰੱਬ ਇੱਕ ਹੈ ਪਰ ਸਾਰਿਆਂ ਦੇ ਵਿੱਚ ਹੈ। ਉਹ ਜਿਹੜਾ ਕਾਰ ਮਹਾਰਾਜ ਨੇ ਖਿੱਚੀ ਹੈ ਨਾ, ਉਹਦਾ ਅਰਥ ਹੀ ਹੈ ਕਿ ਉਹ ਰੱਬ ਹੈ ਇੱਕ ਹੈ ਪਰ ਸਾਰਿਆਂ ਦੇ ਵਿੱਚ, ਇੱਕ ਓੰਕਾਰ। ਅਕਾਲ ਪੁਰਖ ਦਾ ਵੀ ਮਤਲਬ ਇਹੀ ਹੈ, ਅਕਾਲ ਪੁਰਖ ਜਿਹੜਾ ਨਾ, ਅਕਾਲ ਜਿਹੜਾ ਸਾਰਿਆਂ ਦੇ ਵਿੱਚ, ਇੱਥੇ ਵੀ ਇਕੱਠਾ ਸ਼ਬਦ ਆਇਆ ਅਕਾਲ ਪੁਰਖ। ਅਗਾਧ ਬੋਧ ਸੁਣਤ ਜਸੋ ਕੋਟ ਅਘ ਖੈ। ਹੁਣ ਜਿਹੜੇ ਲੋਕ ਸਵਾਲ ਕਰਦੇ ਵੀ ਪਾਠ ਸੁਣਨ ਨਾਲ ਕੀ ਹੋਏਗਾ, ਬਾਣੀ ਸੁਣਨ ਨਾਲ ਕੀ ਹੋਏਗਾ, ਮਹਾਰਾਜ ਕਹਿੰਦੇ ਸੁਣਤ ਜਸੋ, ਉਹਦਾ ਜਸ ਸੁਣਨ ਲਈ ਕੋਟ ਅਘ, ਐੜਾ ਤੇ ਘੱਗਾ, ਅਘ, ਅਘ ਮਤਲਬ ਪਾਪ, ਤੇਰੇ ਕਰੋੜਾਂ ਪਾਪ ਖਤਮ ਹੋ ਜਾਣਗੇ। ਸੁਣਤ ਜਸੋ ਕੋਟ ਅਘ ਖਏ, ਕਿਰਪਾ ਨਿਧ ਪ੍ਰਭ ਮਇਆ ਧਾਰ। ਇਹ ਕਿਰਪਾ ਦੇ ਖਜ਼ਾਨੇ ਪ੍ਰਭੂ ਅਕਾਲ ਪੁਰਖ ਤੁਸੀਂ ਮਇਆ ਕਰੋ। ਮਇਆ ਦਾ ਅਰਥ ਹੁੰਦਾ ਕਿਰਪਾ ਧਾਰੋ, ਬਖਸ਼ਿਸ਼ ਕਰੋ। ਨਾਨਕ ਹਰ ਹਰ ਨਾਮ ਲੈ, ਸਤਿਗੁਰ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਲੈਣਾ। ਕਿਹਦੇ ਪਰਮੇਸ਼ਰ? ਮਹਾਰਾਜ ਕਹਿੰਦੇ ਚਿੰਤਾ ਮਨ ਕਰਨਾ ਮੈਂ। ਉਹ ਜਿਹੜਾ ਸਾਡੀਆਂ ਚਿੱਤਵਣੀਆਂ ਸੁਣਦਾ ਹੈ, ਸਾਡੀਆਂ ਅਰਦਾਸਾਂ ਸੁਣਦਾ ਹੈ, ਸਾਡੇ ਜਿਹੜੇ ਅੰਦਰੋਂ ਖਿਆਲ ਉੱਠਦੇ ਆ ਉਹਨਾਂ ਨੂੰ ਸੁਣਨ ਵਾਲਾ ਹੈ। ਤੇ ਉਹ ਤਰਸ ਕਰਦਾ, ਸਾਡੀ ਗੱਲ ਸੁਣ ਕੇ ਸਾਡੇ ਤੇ ਤਰਸ ਕਰਦਾ। ਤੇ ਉਹ ਮਹਾਰਾਜ ਕਹਿੰਦੇ ਜਦੋਂ ਤਰਸ ਕਰਦਾ ਹੈ ਨਾ, ਤਦੋਂ ਉਹਦੀ ਪ੍ਰਾਪਤੀ ਹੁੰਦੀ। ਰੋਜ਼ ਆਪਾਂ ਪੜ੍ਹਦੇ ਹਾਂ, ਤਰਸ ਪਿਆ ਮਹਰਾਮਤ ਹੋਈ, ਉਹਦੀ ਰਹਿਮਤ ਹੋ ਗਈ, ਬਖਸ਼ਿਸ਼ ਹੋ ਗਈ। ਤਰਸ ਪਿਆ ਮਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਜਦੋਂ ਮਿਲਿਆ ਤੇ ਮੰਗਿਆ ਕੀ? ਇਹ ਕਹਿੰਦੇ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੇ ਹਰਿ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।